ਹੈ ਕਿ ਸਮੇਂ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਹਾਂਜੀ, ਇਹ ਸੰਗਤ ਵਿੱਚ ਮੋਦੀ ਸਰਕਾਰ, ਮੋਦੀ ਸਰਕਾਰ। ਇਹ ਸਾਡਾ ਵੀਰਾ ਸੁਖਪਾਲ, ਜਿਨ੍ਹਾਂ ਨੂੰ ਮਿਰਚ ਗੋਲੀ ਲੱਗੀ ਸੀ, ਇਹਨਾਂ ਦੀ ਜਿਹੜੀ ਖੋਪਰੀ ਆ ਉਹ ਉਹ ਲਾਹ ਕੇ ਇੱਥੇ ਢਿੱਡ 'ਚ ਰੱਖੀ ਹੋਈ ਆ ਔਰ ਜਿਹੜਾ ਸਿਰ ਦਾ ਜ਼ਖਮ ਭਰਨ ਤੋਂ ਬਾਅਦ ਜਿਹੜਾ ਵਾ ਉਹ ਕਰਨਗੇ। ਇੱਕ ਵਾਰੀ ਸੰਗਤ ਦੀ ਹਾਜ਼ਰੀ ਲਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਲੋ ਜੀ, ਜਸਵੀਰ ਸਿੰਘ ਸਿੱਧੂ ਯੂਨੀਅਨ ਚੰਡੀਗੜ੍ਹ।
ਸੰਘਰਸ਼ ਦੇ ਰਾਹ ਪਏ ਸੰਘਰਸ਼ ਦੇ ਰਾਹ ਪਏ ਸੰਘਰਸ਼ੀ ਯੋਧਿਓ ਤੇ ਸਾਡੀਆਂ ਮਾਤਾਵਾਂ ਭੈਣਾਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੋਰਚੇ ਦਾ ਸੌ ਦਿਨ ਪੂਰਾ ਹੋ ਗਿਆ, ਪਰ ਤਾਨਾਸ਼ਾਹੀ ਰਾਜਾ ਉਹੀ ਰਵੱਈਆ ਅਪਣਾ ਕੇ ਬੈਠੇ ਆ। ਸੋ ਅੱਜ ਇਸ ਮੰਚ ਤੋਂ ਅਪੀਲ ਕਰਨਾ ਚਾਹਾਂਗੇ ਕਿ ਜਿਹੜੀ ਆਪਣੀ ਲੜਾਈ ਹੈ, ਇਹ ਇਕੱਲੀ ਫਸਲਾਂ ਦੀ ਨਹੀਂ ਰਹਿ ਗਈ, ਨਾਲ ਨਸਲਾਂ ਦੀ ਵੀ ਹੋ ਗਈ। ਅੱਜ ਕਾਰਪੋਰੇਟ ਸਿਸਟਮ ਹਾਈਬ੍ਰਿਡ ਬੀਜਾਂ ਦੇ ਨਾਂ ਤੇ ਸਾਡੇ ਜਿਹੜੇ ਦੇਸੀ ਬੀਜ ਆ, ਉਹਨਾਂ ਨੂੰ ਖਤਮ ਕਰਨ ਤੇ ਚੱਲਿਆ ਹੋਇਆ ਹੈ। ਡੈਮ ਸੇਫਟੀ ਐਕਟ ਬਣਾ ਕੇ ਸਾਡਾ ਪਾਣੀ ਕਾਰਪੋਰੇਟ ਨੇ ਦੱਬ ਲਿਆ। ਜਿਹੜੀ ਪੰਜਾਬ ਦੀ ਨੁਮਾਇੰਦਗੀ ਸੀ ਭਾਖੜਾ ਮੈਨੇਜਮੈਂਟ ਬੋਰਡ ਵਿੱਚੋਂ ਖਤਮ ਕਰਤੀ, ਖਤਮ ਕਰਕੇ ਕਾਰਪੋਰੇਟਾਂ ਦੇ ਹੱਥ 'ਚ ਦੇਤੀ। ਤੇ ਜਿਹੜਾ ਬਿਜਲੀ ਐਕਟ ਦੇ ਨਾਮ ਤੇ ਬਿਜਲੀ ਸੋਧ ਬਿੱਲ ਬਣਾਇਆ ਜਾ ਰਿਹਾ ਹੈ, ਉਹ ਵੀ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਣ ਵਾਲਾ ਹੈ, ਕਿਉਂਕਿ ਜਦੋਂ ਹਾਈਬ੍ਰਿਡ ਬੀਜ ਹੈ, ਅੱਜ ਬਾਜ਼ਾਰ ਤੋਂ ਲੈ ਕੇ ਦੇਖ ਲਓ, ਜਿਹੜੀ ਝੋਨਾ ਸਾਤੋਂ ਵੀਹ ਰੁਪਏ ਕਿਲੋ ਖਰੀਦਿਆ ਸੀ, ਅੱਜ ਬੀਜ ਦੋ ਸੌ ਤੋਂ ਲੈ ਕੇ ਚਾਰ ਸੌ ਪੰਜ ਸੌ ਤੱਕ ਕਿਲੋ ਮਿਲਦਾ, ਉਹ ਵੀ ਮਿਲਦਾ ਨਹੀਂ। ਇਹੋ ਜਿਹਾ ਕਾਰਪੋਰੇਟ ਸਿਸਟਮ ਨੇ ਸਾਡੇ ਬੀਜਾਂ ਤੇ ਕਬਜ਼ਾ ਕਰ ਲਿਆ। ਜਦੋਂ ਸਾਨੂੰ ਬਿਜਾਈ ਵਾਸਤੇ ਬੀਜਾਂ ਦੀ ਜ਼ਰੂਰਤ ਹੋਈ ਤਾਂ ਇਹਨਾਂ ਨੇ ਬੀਜ ਨਹੀਂ ਦੇਣੇ, ਕਿਉਂਕਿ ਜਿਹੜੇ ਸਾਡੇ ਦੇਸੀ ਬੀਜ ਆ ਉਹ ਸੀ ਖਤਮ ਕਰ ਲਏ। ਜਿਹੜਾ ਹਾਈਬ੍ਰਿਡ ਬੀਜ ਹੈ, ਤੀਜੇ ਸਾਲ ਜੰਮਣ ਦੀ ਸ਼ਕਤੀ ਨਹੀਂ ਰੱਖਦਾ। ਜਿਹੜਾ ਉਹ ਬੀਜਾਂ ਨੂੰ ਖਾਏਗਾ ਤਾਂ ਉਹ ਦੱਸੋ ਉਹਦੇ ਨਾਲ ਕੀ ਹੋਣਾ ਹੈ, ਕਿੰਨੇ ਕੁ ਸਾਈਡ ਇਫੈਕਟ ਹੈ, ਇਹ ਸਾਨੂੰ ਸਮਝਣਾ ਪੈਣਾ। ਦੂਜੀ ਸਾਡੀ ਪਾਣੀ ਡੈਮ ਸੇਫਟੀ ਐਕਟ ਬਣਾ ਕੇ ਜਿਹੜਾ ਕਾਰਪੋਰੇਟਾਂ ਨੇ ਕਬਜ਼ਾ ਕਰ ਲਿਆ। ਜੁਲਾਈ 'ਚ ਹੜ੍ਹ ਆਏ ਹੈ, ਸੋਲਾਂ ਜ਼ਿਲ੍ਹੇ ਡੁਬੋਤੇ, ਜਾਣ ਬੁੱਝ ਕੇ ਡਬੋਏ ਆ, ਨਾ ਕਿ ਉਹ ਕੁਦਰਤੀ ਹੜ੍ਹ ਸੀ। ਜਦੋਂ ਪਾਣੀ ਡੈਮ 'ਚ ਘੱਟ ਕਰਨਾ ਸੀ, ਉਦੋਂ ਪਾਣੀ ਘੱਟ ਨਹੀਂ ਕਰਿਆ। ਜਦੋਂ ਇੱਕਦਮ ਬਰਸਾਤ ਪੈ ਗਈ, ਉਦੋਂ ਫਲੱਡ ਗੇਟ ਖੋਲ੍ਹਤੇ, ਸਾਡੇ ਸੋਲਾਂ ਜ਼ਿਲ੍ਹੇ ਡਬੋਤੇ। ਜਦੋਂ ਫਲੱਡ ਦਾ ਪਾਣੀ ਆਉਂਦਾ, ਸਾਡੀਆਂ ਫਸਲਾਂ ਤਬਾਹ ਕਰਦਾ। ਜਦੋਂ ਪਾਣੀ ਸਾਨੂੰ ਨਹਿਰੀ ਵਾਸਤੇ ਤੇ ਫਿਰ ਬਾਹਰਲੇ ਸਟੇਟਾਂ ਨੂੰ, ਰਾਜਾਂ ਨੂੰ ਤੇ ਕਾਰਪੋਰੇਟ ਖੇਤੀ ਵਾਸਤੇ ਪਾਣੀ ਨਹੀਂ ਰਿਹਾ। ਕਾਰਪੋਰੇਟਾਂ ਨੇ ਪਾਣੀ ਤੇ ਕਬਜ਼ਾ ਕਰ ਲਿਆ। ਨਰਾਲ ਥਰਮਲ ਪਲਾਂਟ ਹੈ ਰਾਜਪੁਰੇ, ਅੱਧੀ ਨਹਿਰ ਜਿੰਨਾ ਸੂਆ ਥਰਮਲ ਪਲਾਂਟ ਸਿੱਧਾ ਚੱਲਦਾ ਚੌਵੀ ਘੰਟੇ। ਇਹ ਤਾਂ ਇੱਕ ਬਦਨਾਮ ਕਰਦੇ ਆ ਕਿ ਪੰਜਾਬ ਕੋਲ ਪਾਣੀ ਹੈ, ਹਰਿਆਣੇ ਨੂੰ ਨਹੀਂ ਦਿੰਦਾ ਪਾਣੀ, ਤਾਂ ਕਾਰਪੋਰੇਟਾਂ ਨੇ ਦੱਬ ਲਿਆ। ਤੀਜੀ ਬਿਜਲੀ ਐਕਟ ਦੀ ਗੱਲ ਕਰਦੇ ਹਾਂ ਆਪਾਂ। ਜਿਸ ਦਿਨ ਬਿਜਲੀ ਕਾਰਪੋਰੇਟਾਂ ਦੇ ਕਬਜ਼ੇ 'ਚ ਹੋ ਗਈ, ਜਿਹੜਾ ਸਾਡਾ ਜਦੋਂ ਝੋਨਾ ਲਾਉਣ ਦਾ ਟਾਈਮ ਆਣਾ, ਇਹਨਾਂ ਨੇ ਬਿਜਲੀ ਨਹੀਂ ਦੇਣੀ। ਜਦੋਂ ਝੋਨੇ ਨੂੰ ਲਾਸਟ 'ਚ ਬਿਜਲੀ ਦੀ ਲੋੜ ਪੈਣੀ ਆ, ਉਦੋਂ ਬਿਜਲੀ ਨਹੀਂ ਦੇਣੀ। ਸਮਝ ਲਓ ਵੀਰੋ, ਨੌਜਵਾਨਾਂ ਨੂੰ ਵੱਧ ਤੋਂ ਵੱਧ ਅਪੀਲ ਹੈ ਕਿ ਕਾਇਮ ਹੋ ਜਾਓ। ਇਹ ਲੜਾਈ ਫਸਲਾਂ ਦੇ ਨਾਲ ਨਾਲ ਨਸਲਾਂ ਦੀ ਵੀ ਹੋਗੀ। ਇਹ ਲੜਾਈ ਨੂੰ ਜਿੱਤੀਏ। ਇੰਨੀਆਂ ਗੱਲਾਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।